ਓਏ ਭਰਾਵਾ ਹੱਥ ਤਾਂ ਕਰ ਲੈ ਯਾਰ, ਇੰਨੇ ਘਰ ਚ ਆ ਯਾਰ ਲੋਕ ਪੈਸੇ ਨੇ ਕਰਤੇ ਘਰ ਚ।
ਮੈਂ ਜਦ ਪਾਉਂਦਾ ਸੀ
ਓ ਲੈ ਨਹੀਂ ਪਾਉਂਦਾ, ਹੱਥ ਤਾਂ ਕਰ ਲੈ ਬਾਈ ਯਾਰ। ਓ ਰਾਜੂ ਯਾਰ ਮਾਲਕ ਕੋ ਉਵੇਂ ਹੀ ਪਾਉਣਾ ਆ ਪੱਤੇ ਨੂੰ। ਓ ਕੀ ਲੈ ਫੜ, ਸਾਢੇ ਸੋਲਾਂ ਦੀ ਹੋ ਗਈ ਆ, ਜਾ ਹੋ ਗਈ ਯਾਰ, ਲੈ ਫੜਾ ਯਾਰ।
ਕੱਢੀ ਰਗੜਾ। ਮੈਨੂੰ ਪਤਾ ਸਾਰੀ ਗੱਲ ਦਾ, ਸਾਰੀ ਗੱਲ ਦਾ ਪਤਾ ਯਾਰ, ਲੈ ਹੋਈ ਗੱਲ ਯਾਰ।
ਐਂ ਕਾਹਤੋਂ ਕਰ
ਉਹ ਰੁਪਈਏ ਦੋ ਘਰ ਲਾ ਗਏ ਬਾਈ ਜੀ, ਇਹ ਤੋਂ ਪਹਿਲਾਂ ਵੀ।
ਉਹ ਯਾਰ ਲਾ ਕੇ ਤਾਂ ਕੋਈ ਪਰ ਯਾਰ
ਓਏ ਮੁੰਡੇ ਤੇ ਤੇਰੇ ਕੋਲ
ਕੋਈ ਲਾ ਗਿਆ ਤੈਨੂੰ ਬੰਬ। ਓਏ ਆ ਫੜੀ, ਇੱਕ ਹੀ ਗੱਲ ਆ, ਸਤਾਰਾਂ ਦੀ ਹੋ ਗਈ ਓਏ, ਹੁਣ ਮੋੜੀ ਹੋ ਗਈ ਓਏ, ਹੁਣ ਮੋੜ ਕੇ ਵਿਖਾ ਸਾਈ, ਚੱਲ ਪਰੇ ਚੱਲ।
ਵੀਹ ਹਜ਼ਾਰ ਦੀ ਪੜ ਲੈ ਯਾਰ ਤੇਰਾ ਮਾਣ।
ਲੈ ਸਤਾਰਾਂ ਹਜ਼ਾਰ ਦੀ ਹੋ ਗਈ। ਉਹ ਨਿੱਕੀ ਜੀ ਮੇਵਣੀ ਆ, ਝੱਟ ਨੂੰ ਕੁਛ ਹੋ ਗਿਆ ਤਾਂ ਐਵੇਂ ਚੀਕਦਾ ਫਿਰੇਗਾ ਤੂੰ, ਜਾਂ ਬੜਾ ਖਾ ਜਾ ਕੇ ਹੋਰ ਕੀ ਆ।
ਉਹ ਨਹੀਂ ਰਾਜ ਭੈਣ ਝੱਟ ਤੋਂ ਕਰਦਾ। ਗੱਗੀ ਓਏ ਓਏ ਖੜ ਜਾ ਯਾਰ, ਕਿਉਂ ਮਾਰੀ ਜਾਂਦਾ? ਲੈ ਕਰਾ ਰਾਜੂ ਯਾਰ।
ਕੋਈ ਤਾਂ ਗੱਲ ਆ।
ਸਾਡੀ ਕਦਰ ਨਹੀਂ,
ਓਏ ਯਾਰ ਸੌਦਾ ਚੱਲੀ, ਇਹਨਾਂ ਨੂੰ ਪੁੱਛ ਕੇ ਮੁੰਡੇ ਨੂੰ ਨਾਲ ਹੈਗਾ।
ਸਾਡੀ ਕਦਰ ਨਹੀਂ ਕਰਦਾ ਤੂੰ।
ਸਾਡਾ ਚੱਲੀ ਜਾਂਦਾ
ਜਾਂ ਸਾਨੂੰ ਆ ਜਵਾਬ ਦੇ ਕੇ ਤੰਬੂ ਚ ਕੱਢ ਦੇ, ਅਸੀਂ ਨਹੀਂ ਆਉਣਾ ਮੁੜ ਕੇ।
ਓਏ ਉਹ ਮੁੰਡਾ ਤੇਰੇ ਨਾਲ ਆ ਗੁਰੂ। ਹਾਂ ਬਸ ਬਸ ਚਲ ਉਹਨੂੰ ਸੌਦਾ ਪਹਿਲਾਂ ਉਹਦੇ ਉਹ ਤੁਹਾਡਾ ਸੌਦਾ ਚੱਲੀ ਨਾ
ਹਾਂ
ਨਹੀਂ ਆਪਾਂ ਤੇ ਉਹਦੇ ਨਹੀਂ ਬੋਲਦੇ, ਆਪਾਂ ਨਹੀਂ ਬੋਲਦੇ।
ਮੁੰਡੇ ਦਾ।
ਓ ਯਾਰ ਅਸੀਂ ਜੋ ਲਾਈ ਜਾਂਦੇ ਪੈਸੇ ਬਾਈ ਯਾਰ, ਉਹਨਾਂ ਨੂੰ ਪਤਾ।
ਇਹ ਸੌਦਾ ਸਾਡਾ ਵੀ ਪਹਿਲਾਂ ਚੱਲ।
ਉਰੇ ਆ ਯਾਰ, ਲੈ ਯਾਰ
ਹਾਂ ਬਾਅਦ ਚ ਉਹ ਲਾ ਲੈਣਗੇ ਯਾਰ, ਗੱਲ ਉਹ
ਸਹੀ ਹੈ।
ਉਰੇ ਆ ਜਾ, ਉਰੇ ਆ ਜਾ।
ਇੰਨਾ ਨਾ ਦੇਖ ਲੈ ਬਾਈ ਸੌਦਾ ਯਾਰ ਨਾ ਸਾਡਾ ਪਹਿਲਾਂ ਚੱਲਦਾ।
ਹੂੰ ਉਹ ਨਹੀਂ ਬਾਈ ਯਾਰ, ਉਹ ਮੇਰਾ ਭਰਾ ਰਾਜੂ, ਉਹ ਗੱਲ ਸੁਣ ਲੈ ਬਾਈ ਯਾਰ, ਓਏ ਪੈਸੇ ਨੂੰ ਮੁੱਖ ਰੱਖਣਾ ਕਿ ਬੰਦੇ ਨੂੰ ਮੁੱਖ ਰੱਖਣਾ ਓਏ?
ਲਾਈ ਜਾਂਦੇ ਆ ਫਿਰ ਉਵੇਂ ਸੌਦਾ ਨਾ ਚੱਲੀ ਜਾਂਦਾ ਪਹਿਲਾਂ। ਉਹ ਮੁੰਡਾ ਦਾ ਪਿੰਡ ਦਾ ਹੀ ਕਹਿ ਦੇ ਮੈਨੂੰ।
ਕਰਦੇ ਯਾਰ ਪੰਜ ਸੌ ਨਾ ਹੋਊਗੀ ਉੱਤੇ ਉਹ ਚੜੇ
ਨਹੀਂ, ਸੋਲਾਂ ਕਹਿ ਦਾ ਬਹੁਤ ਆ ਯਾਰ।
ਉਹ ਦੱਸ ਤਾਂ ਦਿੱਤਾ ਪਹਿਲਾਂ ਉਧਰ ਚੱਲੀ।
ਕੀ ਕਹਿੰਦਾ ਕੀ ਹੈ ਉਹ?
ਹਾਂ।
ਅਸੀਂ ਪਹਿਲਾਂ ਇੱਧਰ ਕਰ ਰਹੇ ਹਾਂ।
ਉਰੇ ਆ ਜਾਓ ਯਾਰ, ਕਿਉਂ ਬਾਈ? ਲੈ ਯਾਰ
ਉਹਨੂੰ ਹਟ ਜਾ ਯਾਰ ਜੀ ਹੁਣ ਦੋ ਮਿੰਟ।
ਨਹੀਂ ਦਿੰਦਾ ਤੂੰ।
ਨੱਕੇ ਨਹੀਂ ਦਿੰਦਾ।
ਹਾਂ ਬਾਈ ਲਾਈ ਜਾਂਦੇ ਆ।
ਹੈ
ਉਹਦਾ ਤੇਈ ਮੰਗਦਾ, ਕਿੰਨਾ ਮੰਗਦਾ ਉਹਦਾ?
ਪੱਚੀ ਮੰਗਿਆ ਜੀ ਪਹਿਲਾਂ ਤਾਂ।
ਉਹ ਬਾਈ ਹੁਣ ਮੰਗ ਲਿਆ।
ਉਹ ਲੈਂਦੇ ਹਨ ਬਸ, ਉਹ ਵੀ ਲੈ ਕਰਦੇ ਆ ਫਿਰ।
ਹਾਂ।
ਹਾਂ
ਛੱਡ ਗਿਆ ਬਾਈ।
ਹਾਂ ਨਹੀਂ ਹੋਈ ਯਾਰ, ਸਾਡੇ ਦੀ ਪੁੱਛਦੇ ਆ ਯਾਰ, ਹੋ ਗਈ।
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਅਠਾਰਾਂ ਲਾ ਗਿਆ ਬਾਈ ਮੈਨੂੰ ਕੀ ਕਰਦਾ ਤੂੰ?
ਆ ਲੈ ਯਾਰ, ਉਹ ਸਾਈ ਉਹਨੇ ਗੱਲ ਕਿਹੜਾ ਲਾ ਗਿਆ ਤੈਨੂੰ? ਸਾਡਾ ਆ ਗਿਆ ਸਪਲਾਈਆਂ ਗਈ ਜਾਂਦਾ ਵੱਡਾ।
ਉਹ ਨਹੀਂ ਨਹੀਂ ਯਾਰ ਬਾਈ, ਉੱਥੇ ਪਿੰਡ ਦਾ
ਨਹੀਂ ਬਾਈ ਲਾ ਗਿਆ, ਪਰ ਲਾ ਗਿਆ ਹੋ ਗਏ ਕੋਈ ਅਸੀਂ ਦਾ ਜਿੱਥੋਂ ਖੜ।
ਮੰਗੇ ਕਿਉਂ ਯਾਰ, ਤੇਰਾ ਭਰਾ ਨਾਲ ਖੜਾ ਤੈਨੂੰ, ਭੈਣ ਚੋ ਉਹੀ ਗੱਲ ਯਾਰ।
ਓਏ ਬਾਈ ਸਾਨੂੰ ਪੱਟ ਦੇਣੀ ਆ ਜਾਂ ਮੋੜਦਾ ਤਾਂ ਅੱਜ ਮੋੜ ਦੇ। ਆ ਲਾ ਉਹਨਾਂ ਨੂੰ ਬਣਾਈਆਂ ਨੂੰ ਮਨਾਇਆ ਮੈਂ।
ਤੁਸੀਂ ਪੜ ਲੈ
ਓਏ ਭਰਾਵਾ ਹੱਥ ਤਾਂ ਕਰ ਲੈ ਯਾਰ, ਇੰਨੇ ਘਰ ਚ ਆ ਯਾਰ ਲੋਕ ਪੈਸੇ ਨੇ ਕਰਤੇ ਘਰ ਚ।
ਮੈਂ ਜਦ ਪਾਉਂਦਾ ਸੀ।
ਓ ਲੈ ਨਹੀਂ ਪਾਉਂਦਾ, ਹੱਥ ਤਾਂ ਕਰ ਲੈ ਬਾਈ ਯਾਰ। ਓ ਰਾਜੂ ਯਾਰ ਮਾਲਕ ਕੋ ਉਵੇਂ ਹੀ ਪਾਉਣਾ ਆ ਫੜ।
ਉਹ ਸਾਰੀ ਮੰਡੀ ਚ ਹੈ ਨੀ ਮਾਰੀ ਜਾਂਦਾ ਐਵੇਂ।
ਓਏ ਭਰਾ ਹੱਥ ਤਾਂ ਕਰ ਲੈ, ਪੈਸੇ ਥੋੜੇ ਆ, ਲੈ ਹੱਥ ਦਾ।
ਉਹ ਚੰਗੀ ਆ ਯਾਰ ਚੱਲ ਚੱਲ ਮੰਗੇ ਅਗਲੀ ਮੰਡੀ ਦੇ ਦੂੰਗਾ ਮੈਂ ਯਾਰ, ਅਗਲੀ ਮੰਡੀ ਦੇ ਦੂੰਗਾ।
ਉਹ ਤੇਰਾ ਖਾਣ ਲੱਗੇ। ਓ ਯਾਰ ਇਹ ਲੋਕਾਂ ਨੂੰ ਪੈਸੇ ਨੇ ਇੰਨਾ ਚੜਾਤਾ, ਮਾਨ ਚ ਹੀ ਆ ਗਏ ਲੋਕ। ਆ ਲਿਆ ਕੀ ਅਸੀਂ ਅੱਜ ਲੈ ਕੇ ਜਾਣੀ ਆ, ਵੇਖੀ ਜਾਈ ਲੈ ਕੇ ਜਾ ਬੁੜੀ ਅੱਜ ਮੈਂ ਜਰਾਬ ਕੱਤੇ ਨੂੰ। ਓ ਕੀ ਲੈ ਫੜ, ਸਾਢੇ ਸੋਲਾਂ ਦੀ ਹੋ ਗਈ ਆ, ਜਾ ਹੋ ਗਈ ਯਾਰ।
ਕੱਢੀ ਰਗੜਾ। ਮੈਨੂੰ ਪਤਾ ਸਾਰੀ ਗੱਲ ਦਾ, ਸਾਰੀ ਗੱਲ ਦਾ ਪਤਾ ਯਾਰ, ਲੈ ਹੋਈ ਗੱਲ ਯਾਰ।
ਲੈ ਫਾਲਾ ਯਾਰ,
ਐਂ ਕਾਹਤੋਂ ਕਰਦਾ
ਉਹ ਰੁਪਈਏ ਦੋ ਘਰ ਲਾ ਗਏ ਬਾਈ ਜੀ, ਇਹ ਤੋਂ ਪਹਿਲਾਂ ਵੀ।
ਉਹ ਯਾਰ? ਲਾ ਕੇ ਤਾਂ ਕੋਈ ਪਰ ਯਾਰ
ਓਏ ਮੁੰਡੇ ਤੇ ਤੇਰੇ ਕੋਲ
ਕੋਈ ਲਾ ਗਿਆ ਤੈਨੂੰ ਬੰਬ। ਓਏ ਆ ਫੜੀ, ਇੱਕ ਹੀ ਗੱਲ ਆ, ਸਤਾਰਾਂ ਦੀ ਹੋ ਗਈ ਓਏ।
ਨਹੀਂ ਨਹੀਂ ਹੋਣੀ।
ਹੁਣ ਮੋੜੀ ਹੋ ਗਈ ਓਏ, ਹੁਣ ਮੋੜ ਕੇ ਵਿਖਾ ਸਾਈ, ਚੱਲ ਪਰੇ ਚੱਲ।
ਉਹ ਠੀਕ।
ਵੀਹ ਹਜ਼ਾਰ ਦੀ ਪੜ ਲੈ ਯਾਰ, ਤੇਰਾ ਮਾਣ।
ਲੈ ਸਤਾਰਾਂ ਹਜ਼ਾਰ ਦੀ ਹੋ ਗਈ।
ਆਏ ਲੈ ਲੈ।
ਉਹ ਨਿੱਕੀ ਜੀ ਮੇਵਣੀ ਆ, ਝੱਟ ਨੂੰ ਕੁਛ ਹੋ ਗਿਆ ਤਾਂ ਐਵੇਂ ਚੀਕਦਾ ਫਿਰੇਗਾ ਤੂੰ, ਜਾਂ ਬੜਾ ਖੁਸ਼ ਹੋ ਗਿਆ।
ਉਹ ਨਹੀਂ ਰਾਜ, ਉਹ ਭੈਣ ਝੱਟ ਤੋਂ ਮਰਦਾ ਨਾ।
ਹੋਰ ਕੀ ਆ, ਪੰਚਾਇਤ ਬੰਦਿਆਂ ਦੀ ਫਿਰ।
ਦੇ ਦੇ ਯਾਰ, ਕਿਉਂ ਐ ਕਰਦਾ ਯਾਰ?
ਓਏ ਬੰਦੇ ਨੀ ਮੋੜੀ ਰਹਿੰਦੇ ਲੱਖਾਂ ਰੁਪਏ ਦੇ
ਉਹ ਰੁਪਈਏ ਉਹ ਤੇਰੇ ਮੁੰਡੇ ਨਾਲ ਆਖੀ ਜਾਂਦੇ ਯਾਰ, ਮੁੰਡੇ
ਕੌਣ ਲਾ ਕੇ
ਪੰਚਾਇਤ।
ਬੈਠੇ ਕੋਈ ਲਾ ਕੇ।
ਕੌਣ ਲਾ ਕੇ ਗਿਆ?
ਬਾਈ ਯਾਰ ਸਾਡਾ ਮਾਨ ਨਹੀਂ, ਫਿਰ ਅਸੀਂ ਬੰਦੇ ਹੀ ਨਹੀਂ।
ਬਾਕੀ ਮੇਰੇ ਤੋਂ ਲੈ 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 ਭੈਣ ਤੂੰ ਉਹਨੂੰ ਉਹਨੇ ਦੇ ਦੇ ਲੈ,
ਓ ਯਾਰ ਨਹੀਂ ਯਾਰ ਬਾਈ ਯਾਰ,
ਹਾਂ
ਮੇਰੇ ਤੋਂ ਫੜ ਬਾਕੀ ਲੈ।
ਨਹੀਂ ਨਹੀਂ ਯਾਰ, ਮੰਗਵਾ ਨਹੀਂ ਗੱਲ
ਲੈ ਜਾ ਫੜ, ਹੋ ਗਈ ਯਾਰ, ਲੱਕੇ ਮੰਨ ਜਾ।
ਫਿਰ ਉਹੀ ਗੱਲ ਯਾਰ, ਦੇ ਦੇ ਪੱਟ
ਉਹ ਓਏ ਆਈ ਨਹੀਂ ਧੱਕਾ ਕਰਦਾ ਕੱਲ ਕੱਲ
ਉਹ ਤਾਂ ਐ ਨਹੀਂ, ਉਹ ਗੱਲ ਸੁਣ ਲੈ ਯਾਰ, ਇੱਕ ਮਿੰਟ ਗੱਲ ਸੁਣ ਲੈ। ਉਹ ਕਹੇ ਇੱਕ ਮਿੰਟ ਹੱਥ ਤੇ ਕਰ ਨਾ ਦੇਈ ਪੱਟ। ਤੂੰ ਜੇ ਵੱਡਾ ਭਰਾ ਤੈਨੂੰ ਮਾਨ ਨਾਲ ਹੀ ਕਰਨੇ। ਓਏ ਭਰਾਵਾ ਜਿਹੜੇ ਇਹ ਪੰਚਾਇਤ ਰੂਹਾਂ ਖੜੀਆਂ ਨੇ ਰੱਬ ਵਰਗੀਆਂ ਕੇ ਮੋੜੀ ਦਾ ਨਹੀਂ ਪਾਲਾ ਕੋ ਸਤਾਰਾਂ ਹਜ਼ਾਰ।
ਉਤਲੇ ਮੈਂ ਦੇਣਾ,
ਆ ਲੈ,
ਉਹ ਨਹੀਂ
ਉਤਲੇ ਮੈਂ ਦੇਣਾ, ਫਿਰ ਜੇ ਢਿੱਡ ਭਰ ਜੂਗਾ ਤਾਂ
ਲੈ ਤੇਰੀ ਢਿੱਡ ਰੱਜੂ ਤੇਰਾ, ਤੇਰਾ ਨਹੀਂ ਰੱਜਦਾ।
ਹਾਂ
ਵੀਹ ਵੀਹ ਹਜ਼ਾਰ ਲਿਆ ਬੱਕਰੀਆਂ ਤੋਂ,
ਓਏ
ਉਹੀ ਤਾਂ ਗੱਲ ਆ, ਦੇ ਦੇ ਯਾਰ।
ਹੋਰ ਕੀ ਆ ਮਾਨ ਕਰ- ਹੋ ਗਈ ਯਾਰ, ਉਹ ਹੋ ਗਈ ਸਤਾਰਾਂ ਸਤਾਰਾਂ ਦੀ ਹੋ ਗਈ, ਹੋ ਗਈ ਯਾਰ।
ਚੱਲ ਯਾਰ, ਇਹ ਤੋਂ ਬਾਅਦ ਨਹੀਂ ਜਾਣ ਦੇ ਯਾਰ। ਨਹੀਂ ਬਾਈ ਨਹੀਂ, ਸਤਾਰਾਂ ਦੀ ਨਹੀਂ, ਓਏ ਨਹੀਂ ਹੁੰਦੀ, ਉਹ ਸਤਾਰਾਂ ਦੀ ਨਹੀਂ ਹੁੰਦੀ, ਝਾਕ ਮਾਰ ਵੇਖਦੀ ਹੈ ਤੂੰ।
ਉਹ ਕਿਸੇ ਦੀ ਝਾਕ ਮਾਰ ਜਾਂਦੀ ਆ ਭਰਾਵਾ, ਝਾਕ ਮਾਰ ਜਾਂਦੀ ਆ ਬੰਦੇ ਦੀ, ਆਪ ਮਾਰਦੀ ਆ ਬੜਾ ਫੜ।
ਉਹ ਨਹੀਂ ਯਾਰ ਜੱਗੀ ਕਿਉਂ ਤੜਕੇ ਬੋਕ ਵੀ ਐਂ ਕਰਾਦਾ ਤੁਸੀਂ।
ਓਏ ਖੜ ਜਾ ਯਾਰ, ਓਏ ਖੜ, ਨਹੀਂ ਕਰਾਦਾ।
ਨਹੀਂ ਯਾਰ ਨਹੀਂ ਯਾਰ, ਤੜਕੇ ਬੋਕ ਵੀ ਐਂ ਕਰਾਦਾ
ਯਾਰ ਦੇ ਲੈ ਯਾਰ, ਪਰ ਉਹੀ ਗੱਲ ਤੇਰੀ ਯਾਰ ਲੱਕਿਆ।
ਉਹ ਆ ਜਾ ਯਾਰ, ਓਏ ਗੱਲ ਸੁਣ ਲੈ ਭਰਾਵਾ ਤੇਰੇ।
ਮੈਂ ਯਾਰ। ਨਹੀਂ ਨਹੀਂ ਬਾਈ ਯਾਰ, ਵੀਹ ਤੋਂ ਘੱਟ ਨਹੀਂ ਦੇਣੀ ਪੰਜੀ ਵੀ।
ਓਏ ਤੂੰ ਖੜ ਜਾ ਹੁਣ ਤੂੰ ਆ, ਅਸੀਂ ਮਾਨ ਨਾਲ ਲੱਗ ਜਾਂਦੇ, ਤੈਨੂੰ ਪੈਸੇ ਨਾਲ ਨਹੀਂ ਲੱਗ ਜਾਂਦੇ।
ਓਏ
ਗੱਲ ਸੁਣ ਲੈ ਹੁਣ।
ਉਹ ਦੱਸ ਵੀ ਤੂੰ ਉੱਥੇ ਮੇਰਾ ਆਜਣਾ ਮੈਨੂੰ ਦੱਸ ਦੇ, ਤੇਰੇ ਹੱਥ 'ਚ ਤੇਰੀ ਸਾਈ ਮੇਰੀ ਆ, ਮੇਰੀ ਦੱਸ ਦੇ।
ਨਹੀਂ ਪਰ ਕੀ ਹੋ ਜੂ ਫਿਰ ਹਜ਼ਾਰ ਪੰਜ ਸੌ ਕੀ ਹੋ ਜੂ ਫਿਰ? ਬੰਦੇ ਦੀ ਕਦਰ ਨਹੀਂ, ਕੋਈ ਪੈਸੇ ਨਾ ਵਰਤਣਾ।
ਓ ਯਾਰ ਵੀਹ ਤੋਂ ਘੱਟ ਮੈਂ ਆਖਿਆ ਨਹੀਂ ਉਹਨਾਂ ਨੂੰ।
ਬਲਾ ਫੜ ਆਹ ਤਾਂ ਫੜ ਲਾ।
ਬੋਲ ਬੋਲ ਦੇ। ਓਏ ਹੈ ਜੀ ਕੰਜਰ ਦੇ ਪੰਚਾਇਤ ਨੂੰ ਵਿਖਾ ਕੇ ਪੱਟ ਮਾਰੀ ਜਾਂਦਾ।
ਓਏ ਸਤਾਰਾਂ ਹਜ਼ਾਰ ਦੀ ਹੋ ਗਈ ਯਾਰ, ਜਾ ਲਿਆਈ ਖੜ ਕੇ ਪੱਟ ਲਈ, ਖੜ ਜਾ।
ਘਰੇ ਘਰੇ ਜਾਂਦੀਆਂ ਇਹੋ ਜਿਹੀਆਂ
ਉਹ ਸਿਵਣਾ ਇੰਨਾ ਕੀ ਹੁੰਦਾ, ਪਿੱਤਲ ਭਾਵੇਂ ਵਾਧੂ ਲੈ ਆ।
ਬਾਈ, ਘਰੇ ਘਰੇ ਜਾਂਦੀਆਂ ਇਹੋ ਜਿਹੀਆਂ। ਹਾਂ
ਵੀਹ ਹਜ਼ਾਰ ਰੁਪਇਆ।
ਉਰੇ ਆ,
ਓ ਯਾਰ ਵੀਹ ਦੀ ਹਾਂ ਨਾ ਲੱਗੀ, ਕਿਉਂ ਮੱਥਾ ਮਰਾਈ?
ਉਰੇ ਆ ਜਾ ਪਰ। ਉਹ ਜਾ ਵੇਚਦੀ ਆ, ਜਾ ਰੱਖ ਲਈ, ਅਸੀਂ ਨਹੀਂ ਆਉਂਦੇ। ਜਾ ਆ ਜਾ ਉਰੇ।
ਓਏ ਨਹੀਂ ਤੋਂ ਸਾਢੇ ਸਤਾਰਾਂ ਕਰਦੇ ਆ, ਮੈਨੂੰ ਪਤਾ ਮੈਂ ਵੀਹ ਤੋਂ ਘੱਟ ਦੇਣੀ।
ਓਏ ਆ ਜਾ ਹੁਣ ਫਿਰ। ਓਏ ਆ ਜਾ ਬਾਈ ਯਾਰ, ਇੱਕ ਮਿੰਟ ਗੱਲ ਸੁਣ ਲੈ, ਇੱਕ ਹੀ ਮਿੰਟ, ਇੱਕ ਮਿੰਟ।
ਉਹ ਭਜਾਉਣ ਵਾਲੀ ਗੱਲ ਕਰਦਾ,
ਨਹੀਂ ਭਜਾਉਂਦਾ, ਉਰੇ ਆ ਜਾ। ਇਹ ਆ ਲੈ ਹੁਣ, ਜਾਂ ਤਾਂ ਤੂੰ ਰੱਖ ਲਈ ਤੇ ਜਾਂ ਸਾਨੂੰ ਇਹ ਮੱਥੇ ਨਾਲ ਲਾ ਲਾ, ਜਾਂ ਅੱਲਾ ਪਾਕ ਦਾ ਨਾਮ।
ਉੱਥੇ ਨਹੀਂ ਦੇਣੀ ਯਾਰ, ਜਿੱਥੇ ਤੂੰ ਆਖੀ ਯਾਰ ਮੈਨੂੰ ਪਤਾ।
ਸਾਢੇ ਸਤਾਰਾਂ ਦੀ ਹੋ ਗਈ ਯਾਰ, ਹੋ ਗਈ ਯਾਰ ਪਾਲਾ।
ਓਏ ਉਹ ਮੈਨੂੰ ਸੁਣ ਜਾ ਯਾਰ, ਨਹੀਂ ਨਹੀਂ ਹੋਣੀ ਜੱਗੀ ਯਾਰ, ਮੈਨੂੰ ਕਿਉਂ ਆ ਲੈ ਚਲੋ ਬਾਈ।
ਨਹੀਂ ਬਈ, ਆਪਾਂ ਲੈਣੀ ਨਹੀਂ ਯਾਰ। ਉਹ ਪੱਕਾ ਯਾਰ, ਚਲੋ ਯਾਰ।
ਲੈ ਯਾਰ ਬਾਈ ਯਾਰ ਥੋੜੇ ਪੈਸੇ ਲਾ ਯਾਰ।
ਨਹੀਂ ਨਹੀਂ ਬਾਈ, ਸਾਨੂੰ ਪਤਾ ਬਾਈ ਯਾਰ, ਉਹ ਵੇਚਾਂਗੇ ਵੀਹ ਦੀ, ਸਾਨੂੰ ਪਤਾ ਰੋਜ਼ ਮੰਡੀਆਂ 'ਚ ਰਹਿੰਦੇ ਅਸੀਂ।
ਫੜ ਸਾਈ ਓ ਸਾਈ ਫੜ, ਸਾਢੇ ਸਤਾਰਾਂ ਦੀ ਹੋ ਗਈ। ਹਾਂ
ਹਾਂ ਤੁਹਾਨੂੰ ਬਹੁਤ ਲੱਗਦੇ ਬਾਈ।
ਦੇ ਦੇ ਓਏ,
ਲੈ ਮੈਨੂੰ ਦਵਾਓਗੇ ਬੰਦਿਆਂ ਦੀ ਕਦਰ, ਮੈਂ ਲੈ ਚੱਲਦਾ ਤੁਹਾਨੂੰ ਸਾਰਿਆਂ ਨੂੰ। ਬੰਦਿਆਂ ਦੀ ਕਦਰ ਕਰਦਾ।
ਥੋੜੇ ਲਾਏ ਪੈਸੇ ਯਾਰ। ਨਹੀਂ ਲੱਗਾ ਤੇਰਾ ਮਾਂ ਨੂੰ। ਹਾਂ ਉਹ ਸਿੰਘੀਆਂ ਨੂੰ ਝੂਟੇ ਲੈਣੇ ਹੁਣ ਸਤਾਰਾਂ ਹਜ਼ਾਰ ਥੋੜਾ।
ਨਹੀਂ।
ਇਹ ਸਿੰਘੀਆਂ ਨੇ ਤਾਂ ਮਾਰਤਾ ਪੰਜਾਬ।
ਵੀਹ ਦਲ ਵੀਹ ਦਲ ਚੜਾ ਦੀ ਪਹਾੜ ਤੇ ਮੱਝ ਦੇ ਮੁੱਲ।
ਵਾਹ ਕਾਠੀ ਕਿਆ ਖੜੇ ਜਨਾ।
ਅਦੇ
ਪੈਸੇ ਨਹੀਂ ਮਾਨਾ ਥੋੜੇ ਲਾਏ ਬਰਾੜੀਆ।
ਬਹੁਤ ਆ, ਬਹੁਤ ਆ, ਬਹੁਤ ਆ, ਮੈਂ ਤਾਂ ਆਪ ਆਖਿਆ ਨਾ।
ਚੱਲ ਕੋਈ ਨਹੀਂ, ਅਗਲੇ ਦੀ।
ਹੋਰ ਯਾਰ, ਅਗਲੇ ਵੀਰਵਾਰ ਵੇਚ ਦੇਣੇ।
ਵੱਡੇ ਬੰਦਿਆਂ ਨੇ ਯਾਰ ਸਤਾਰਾਂ ਅਠਾਰਾਂ ਹਜ਼ਾਰ ਕੁਛ ਵੀ ਨਹੀਂ ਲੱਗਦਾ ਨਾ।
ਉਹ ਮੈਂ ਦੇਈ ਕਰਾਂ ਕਿਸੇ ਨੂੰ,
ਗੱਲ ਤਾਂ ਹੋ ਜਾਣਾ।
ਲਿਆ ਸਾਈ ਸਾਡੇ, ਲਿਆ ਸਾਈ ਦੇ ਦੇ ਲੈ, ਨਾ ਮੋੜ, ਪੈਸੇ ਲੈ ਲਾ ਆਪਦੇ।
ਘਰੇ ਵਿਕ ਜੂ ਆਪਣੀ।
ਤੈਨੂੰ ਕਹਿ ਦੇ, ਤੈਨੇ ਰਾਹ ਦੇਤਾ।
ਹੋਰ ਕੀ ਏ।
ਤੇਰਾ ਇਹਨੇ ਅਠਾਰਾਂ ਕਹਿਤਾ ਸੀ ਮੂੰਹ ਤੇ।
ਹਾਂ, ਉਹ ਵੀ ਉਹ ਕੀ ਦਾ ਉੱਨੀ ਦੀ ਲੈ ਜਾਣ।
ਤੈਨੂੰ ਦੱਸਦਾ।
ਚੱਲ ਫੇਰ ਤੁਸੀਂ ਵੀ ਨਾ ਹੁਣ ਜਾ ਫੜੋ ਯਾਰ।
ਹਲੋ, ਇਹਨੇ ਤੇਰਾਂ ਅਠਾਰਾਂ ਕਹਿਤਾ ਸੀ।
ਹਾਂ, ਅਠਾਰਾਂ ਦੀ
ਕਾਲੇ
ਅਠਾਰਾਂ ਦੀ ਗੱਲ
ਕਹਿੰਦਾ ਜਾ
ਯਾਰ
ਆ ਹੁਣ।
ਲੈ ਜਾ ਮੰਗੇ,
ਪੰਚਾਇਤ ਦੀ ਪੰਚਾਇਤ ਦੀ
ਗੱਲ ਆ
ਕੁਛ ਨਹੀਂ ਹੁੰਦਾ।
ਕੀ ਗੱਲ?
ਖਿੱਚ ਲੈ ਹੁਣ।
ਕੀ ਨਾ।
ਉਹ ਬਾਲਾ ਕਰੋ, ਅਸੀਂ ਦੇ ਨਾ ਕਿ ਅੱਜ ਮਰਨ ਲੱਗਾ ਤੂੰ
ਹੋਰ ਮਗਰੋਂ ਵੀ ਤੇਰਾ ਕਹਿੰਦਾ ਕੀ ਭੈਣ ਦਾ ਪੰਜ ਸੌ ਨਾਲ ਫਿਰ ਜਾਨ ਨਿਕਲਦੀ ਇਹਦਾ ਵੀ
ਇੱਧਰ ਹੀ ਗਿਆ।
ਪੰਜ ਸੌ ਨਾਲ
ਪਸੰਦ ਆ ਜਾਨਵਰ। ਪੰਜ ਸੌ ਦੀ ਗੱਲ ਕੀ, ਪੰਜ ਸੌ ਨਾਲ
ਚਲੋ ਛੱਡ ਦੋ ਹੁਣ ਜਦੋਂ ਇੰਨੀ
ਸਾਰੀ ਮੰਡੀ 'ਚ ਵੀ ਹੈ ਨੀ ਪੱਟ ਭੈਣ ਚੋਦ ਨਾਲ।
ਫਿਰ ਕੀ ਭੈਣ।
ਲੈ ਆ।
ਲੈ ਸੱਦ ਨੂੰ ਸੱਦ ਲਾ ਮਾੜਾ ਆ, ਚੱਲੀ ਆਪਾਂ ਚੱਲ
ਕਿੱਧਰ ਗਿਆ ਉਹ? ਓਏ ਕੱਚੀ ਨਾ ਕਰੀ ਤੂੰ, ਪਰੇ ਜਾਵੜਾ ਪਰੇ, ਕੱਚੀ ਨਾ ਕਰੀ ਆਓ ਬਸ।
ਆ ਚੁੱਪ ਕਰਕੇ ਰਾਹ ਇਹਨੇ ਦੇਤਾ ਨੇ।
ਚੱਲ।
ਸੌਦਾ ਚੱਲੀ ਜਾਂਦਾ ਨਾ।
ਹਾਂ ਬਾਈ, ਸੱਦੀ ਨੂੰ ਆਵਾਜ਼ ਮਾਰ ਕੇ ਲੈ ਆ, ਉਹਦੇ ਕੋਲ ਤੂੰ ਚੱਲ ਮੰਗਿਆ ਜਾ, ਆ ਜਾ।
ਤੂੰ ਇੱਥੇ ਖੜ ਜੱਗੀ ਓਏ।
ਹਾਂ ਲਿਆ, ਮੈਂ ਚੱਲਦਾ ਨਾਲ ਲਾਈ ਮਰ, ਆਵਾਜ਼ ਤਾਂ ਬੰਦ ਕਰ ਦੇ। ਆ ਫੜੀ ਟੈਸਟੀ ਕਰ। ਓਕੇ ਆ, ਥੱਲੇ ਆ ਕੇ ਵੇਖ ਲਾ। ਲੈ ਬਾਈ ਗੱਲ ਸੁਣਾ, ਤਾਣਾ ਤੇਰਾ ਜਾਇਜ਼ ਕਰੀ ਮੁੱਲ, ਐਵੇਂ ਮੱਝਾਂ ਵਾਲਾ ਮੁੱਲ ਤਾਂ ਮੰਗਣ ਵਾਲਾ ਹੀ।
ਲਾਈ ਵਾ ਤੂੰ ਵੀ ਸੰਗੀ ਕਾ ਇਹਨਾਂ।
ਇੱਕ ਮਿੰਟ ਹੈ, ਕਿੰਨੇ ਤੋਂ ਵੀਹ ਬਾਈ।
ਕਿੰਨੇ ਮੰਗਿਆ ਬਾਈ ਨੇ?
ਲੈ ਸਾਈ ਕੱਟ, ਸਾਈ ਕੱਟ ਰੇ, ਸਾਈ ਨਿਕਾਲੋ। ਕਿੰਨੇ ਦੇਣਾ?
ਪੰਤਾਲੀ ਲੱਖ ਨਾ ਵੀ ਜਾਇਜ਼ ਮਾਰ।
ਬਾਈ ਡੋ ਟੰਬੇ ਕੋਲੇ ਖੜ, ਇੱਧਰ ਕਰ ਜੱਗੀ।
ਓਏ ਪੰਤਾਲੀ ਵਾਲਾ ਹੈ ਨਹੀਂ ਬਾਈ, ਜਾਇਜ਼ ਕਰ
ਇਤਨੇ ਇਤਨੇ ਥੋੜੇ ਟੁੱਟ ਗਏ।
ਅਠਾਰਾਂ ਹਜ਼ਾਰ ਦਾ ਦੇ।
ਨਹੀਂ ਨਹੀਂ ਯਾਰ, ਨਹੀਂ
ਕੱਚੀ ਬਿੱਲੀ ਗੱਲ ਨਹੀਂ ਕਹਿੰਦੇ ਹਨਾ ਬਾਈ।
ਕਹਿ ਦਿੰਦਾ।
ਚਾਰ ਚੌਕ ਹੈ।
ਚਾਰ ਅਠਾਰਾਂ ਦਾ ਯਾਰ ਬਾਈ ਗਲਤ ਪਏ ਤੈਨੂੰ ਨਾ, ਮੇਰੀ ਸੁਣ ਲੈ ਗੱਲ, ਆਹ ਲਾਈਵ ਚੱਲੀ ਜਾਂਦਾ, ਸੱਤ ਕੈਮਰੇ ਵਾਲੇ ਮੇਰੇ ਨਾਲ ਚੱਲਦੇ ਆ।
ਤੂੰ ਆਪ ਹੀ ਵੇਖ
ਗਲਤ ਮੈਂ ਜ- ਜਿਹੜੀ ਸੱਚ ਕਹਿਣੀ ਰੱਖਣੀ ਬਾਈ ਤੈਨੂੰ।
ਤੀਹ ਦਾ ਤੀਹ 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 ਦਾ ਲ- ਤੀਹ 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 ਦਾ ਗਿਆ ਹੋਇਆ ਮੇਰੇ ਕੋਲੇ, ਤੀਹ ਦਾ ਗਿਆ ਹੋਇਆ।
ਮੈਂ ਚੌਦਾਂ ਨਹੀਂ ਕਿਹਾ, ਪੰਦਰਾਂ ਨਹੀਂ ਕਿਹਾ, ਜਾਂ ਅਠਾਰਾਂ ਹਜ਼ਾਰ ਦਾ ਹੋ ਗਿਆ ਬੱਕਰਾ ਲਿਖਾ ਦੇ। ਹਾਂ ਕਹੀਏ ਤੀਹ ਦਾ ਤਾਂ ਮੈਂ
ਹਾਂ, ਠੀਕ ਹੈ। ਬਕਰੀਦ ਤੇ ਗਿਆ ਹੋਇਆ, ਰਾਜੂ ਦੇ ਸਾਹਮਣੇ ਗਿਆ।
ਹੂੰ
ਕੁਲਦੀਪ ਹੈ ਨਾ ਨੰਬਰਦਾਰ, ਉਹਨਾਂ ਨੇ ਲਾ ਦਿੱਤਾ ਸੀ।
ਹੂੰ ਹੂੰ
ਤਾਂ ਤੁਹਾਡੀ ਸਲਾਹ ਦੇ ਕੋਈ ਜੱਜ।
ਕਿਹੜਾ ਪਿੰਡ ਆਪਣਾ?
ਹਰੀਪੁਰਾ, ਰਾਜਸਥਾਨ।
ਪੂਰੇ ਵੀਹ ਦਾ ਹੋ ਗਿਆ ਯਾਰ, ਜਾ ਹੋ ਗਿਆ, ਖੁਸ਼ ਹੋ ਕੇ ਲਿਖਾ।
ਨਹੀਂ ਨਹੀਂ ਭਾਈ ਯਾਰ, ਨਹੀਂ ਨਹੀਂ ਨਹੀਂ
ਚੱਲ ਖੋਲ, ਵੀਹ ਹਜ਼ਾਰ ਦਾ ਹੋ ਗਿਆ।
ਨਹੀਂ ਨਹੀਂ ਯਾਰ, ਉਹ ਨ- ਨਹੀਂ ਨਹੀਂ ਯਾਰ, ਘੱਟ ਨਾ ਕਰ।
ਉਹ ਠੀਕ ਆ ਫਿਰ। ਹਾਂ, ਕਿੰਨੇ ਦਾ ਦੇਣਾ ਫਿਰ
ਨਹੀਂ ਨਹੀਂ,
ਲਾਸਟ ਹੀ ਦੱਸ।
ਲਾਸਟ?
ਲਾਸਟ ਚਾਲੀ ਤੋਂ ਘੱਟ ਨਹੀਂ ਦੇਣਾ। ਨਾ ਬਾਈ, ਕੋਈ ਬਣਾ ਦੇ ਉਹਨੂੰ ਬਣਾ ਬਾਈ।
ਉਹ ਚੱਲ, ਬੱਕਰਾ ਟੌਪਰ ਦਾ ਵੇਖੋ ਯਾਰ, ਭਾਵੇਂ ਸੱਤਰ ਹਜ਼ਾਰ ਲੱਗ ਜੇ ਅੱਜ। ਚਲੋ ਕੁਛ ਨਹੀਂ ਹੁੰਦਾ, ਬੱਕਰਿਆ ਲੈ ਕੇ ਹੀ ਛੱਡਣਾ, ਚੰਗਾ ਹੀ ਲੈਣਾ ਭਾਵੇਂ ਕਿੰਨੇ ਹੀ ਪੈ। ਹੈ
ਸੂਰੇ ਵਾਲੇ ਮੰਡੀ ਤੇ ਰਿਕਾਰਡ ਬਣਾਇਆ ਪੱਚੀ ਸੌ ਦੇ।
ਹੈ ਜਾਇਜ਼ ਕਰ ਲੈ ਕੋਈ। ਬੋਲੇ ਰੇ ਬਾਈ, ਚੱਲ ਦੋਂਦਾ
ਲੰਬਾ ਛੋਟਾ ਲੰਬਾ ਆ ਗਿਆ, ਇੱਧਰ ਨੂੰ ਆ ਜਾਓ ਯਾਰ, ਇੱਧਰ ਵੇਖ ਕਿੰਨੀ ਵਧੀਆ।
ਉਰੇ ਆ ਜਾ।
ਆ ਬਣ ਗਈ।
ਲੰਬੋ ਲੰਬੋ।
ਤੇ ਤੇਰੇ ਬਾਅਦ ਦੇ ਉੱਪਰ ਲਗੇ ਖੜੇ ਨਾ।
ਓ ਯਾਰ ਚੱਲ।
ਹੂੰ ਪੈਂਤੀ ਹਜ਼ਾਰ ਵਾਲਾ ਬੱਕਰਾ ਚੰਗਾ ਹੀ, ਕੱਦ ਬਹੁਤ ਸੀ।
ਉਹ ਤਾਂ ਲੈ ਲੈਂਦਾ।
ਅਸੂ ਗੁੰਡੀ ਆ ਜਾਓ ਰੇ। ਨਹੀਂ ਨਹੀਂ, ਕੋਈ ਨਾ ਕੋਈ ਚੰਗਾ ਬੋਕ ਨਿਗਾਹ ਚੜ ਜਾਂਦਾ।